ਮਾਨਯੋਗ ਸੀਪੀ ਸਾਹਿਬ ਸਰ ਰਣਜੀਤ ਸਿੰਘ ਢੱਲੋਂ ਉਹਨਾਂ ਦੀਆਂ ਸਖਤ ਅਧਿਤਾ ਨੇ ਔਰ ਸੀਪੀ ਅੰਮ੍ਰਿਤਸਰ ਕਪੂਰਸ਼ੇਡ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਆ ਵੀ ਜਿਹੜੇ ਮਾੜੇ ਅਨਸਰ ਨੇ ਭਾਵੇਂ ਉਹ ਲੁੱਟਾਂ ਖੋਹਾਂ ਵਾਲੇ ਆ ਭਾਵੇਂ ਉਹ ਨਸ਼ਾ ਤਸਕਰਾਂ ਜਾਂ ਪੈਡਲਰਜ਼ ਨੇ ਭਾਵੇਂ ਗੈਂਗਸਟਰਜ਼ ਨੇ ਵੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਜ਼ ਨੇ ਤਿੰਨ ਕੇਸਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ ਜਿਹਨੂੰ ਕੇ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ ਦੋ ਕੇਸ ਇਹਨਾਂ ਦੀ ਸੁਪਰਵੀਜ਼ਨ ਸੀ ਨਾਲ ਇਹਨਾਂ ਦੇ ਗੁਰਿੰਦਰ ਵੀਰ ਏਸੀਪੀ ਵੈਸਟ ਨੇ ਔਰ ਐਸਐਚਓ ਨੇ ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ਡੀਸੀਪੀ ਸਿਟੀ 2 ਨਿਊ ਰਾਣਾ ਜੀ ਜਿਹੜੇ ਆਈਪੀਐਸ ਅਫੀਸਰ ਨੇ ਔਰ ਉਹਨਾਂ ਦੇ ਡੀਐਸਪੀ ਤੇ ਉਹਨਾਂ ਦੇ ਐਸਐਚਓਜ਼ ਦੀ ਇਹ ਟੀਮਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ ਇੱਕ ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਸ ਦਾ ਦੱਸ ਦਿੰਦਾ ਵੀ ਇੱਕ ਵਾਰਦਾਤ ਹੋਈ ਸੀ 9/7/24 ਨੂੰ ਇੱਕ ਜਿਹੜਾ ਮਦਈ ਹਰਪ੍ਰੀਤ ਸਿੰਘ ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ ਉਹ ਲੈਕਸ ਤੇ ਉਹਨਾਂ ਦਾ ਫੋਨ ਵੇਚਣ ਤੇ ਰਿਲੇਟਡ ਗੱਲਬਾਤ ਚੱਲ ਰਹੀ ਸੀ ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ ਜਿਹੜਾ ਉਹਦੀ ਲੱਤ 'ਚ ਲੱਗਿਆ ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਕੋਕੇ ਲੱਗੇ ਸੀ ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ ਬੜੇ ਸੈਂਟੀਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ ਜਿਹੜੇ ਚਾਰ ਦੇ ਚਾਰ ਬੰਦੇ ਸੀ ਇਹ ਰਾਜਪਾਲ ਸਿੰਘ ਉਰਫ ਰਾਜਾ ਆ ਇਹ ਸ਼ਰਟਾ ਦਾ ਰਹਿਣ ਵਾਲਾ ਆ ਰੋਬਨ ਉਰਫ ਰੋਬਨ ਇਹ ਸੰਧੂ ਪ੍ਰਾਪਰਟੀ 딜ਰ ਦੇ ਨੇੜੇ ਰਹਿੰਦਾ ਇਹ ਵੀ ਸ਼ਰਟਾ ਦਾ ਆ ਔਰ ਸੁਮਿਤ ਸ਼ਰਮਾ ਇਹ ਵੀ ਸ਼ਰਟਾ ਦਾ ਆ ਲੱਗੀ ਉੱਤਰ ਗੋਰਾ ਇਹ ਵੀ ਸ਼ਟਡ ਹੈ ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਟਲ ਔਰ ਜਿਹੜਾ ਵਰਤਿਆ ਰੋਂਗ ਉਹ ਬਰਾਮਦ ਕੀਤਾ ਔਰ ਬੜੀ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟ੍ਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ ਔਰ ਦੂਸਰਾ ਕੇਸ ਜਿਸ ਹਿਸੇ ਦਾ ਇਹਨਾਂ ਦਾ ਐਨਡੀਪੀਐਸ ਦਾ ਉਹ ਵੀ ਬੜੀ ਅੱਛੀ ਅਚੀਵਮੈਂਟ ਆ ਸਾਡੇ ਲੇਡੀ ਆਫੀਸਰ ਨੇ ਐਸ ਐਚ ਓ ਸਾਹਿਬ ਔਰ ਏ ਸੀ ਪੀ ਸਾਹਿਬ ਦੀ ਜਿਹੜੀ ਤੁਸੀਂ ਫੋਟੋਗ੍ਰਾਫ ਹੁਣ ਇਹਨਾਂ ਦੀ ਲਈ ਆ ইমরান ਖਾਨ ਪੁੱਤਰ ਨਰੀਆਲੀ ਹਸੈਨ ਪਿੰਡ ਨਰੀਆਲੀ ਹਸੈਨ ਬਰੇਲੀ ਦਾ ਰਹਿਣ ਵਾਲਾ ਉਤੋਂ ਇਹ 1 ਕਿਲੋ ਤੇ 595 ਗ੍ਰਾਮ ਆਲਮੋਸਟ ਡੇਡ ਕਿਲੋ ਦੇ ਲਾਗੇ ਓਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ ਕਿਉਂਕਿ ਪੁਲਿਸ ਦੀ ਮਸਤੈਦੀ ਆ ਦੌਰਾਨੇ ਗਸ਼ਤੇ ਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਓਪੀਐਮ ਬਰਾਮਦ ਕੀਤੀ ਆ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ ਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉਥੋਂ ਇਹਦੇ ਕੋਲ ਲੈ ਕੇ ਆਇਆ ਔਰ ਇੱਥੇ ਨੇ ਕਿਨੂੰ ਕਿਨੂੰ ਸਪਲਾਈ ਕਰਨੀ ਸੀ ਇਸੇ ਤਰ੍ਹਾਂ ਹੀ ਜਿਹੜਾ ਥਰਡ ਕੇਸ ਹੈਗਾ ਉਹ ਅਪਮਨੀਓ ਰਾਣਾ ਜੀ ਦੀ ਸੁਪਰਵਾਈਜ਼ਨ ਚ ਹੈ ਇਹ ਇੱਕ 118 ਨੰਬਰ ਮਕਦਮਾ 7724 ਨੂੰ Uh, 111 BNS ऑर्गेनाइज्ड क्राइम सिंडिकेट BNS ਦੇ ਤਹਿਤ ਦਿੱਤਾ ਗਿਆ ਸੀ ਨਾਲ ਆਰਮਜ਼ ਐਕਟ ਲਗਾਇਆ ਗਿਆ ਸੀ ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਮ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾਇਆ ਹੈ ਸੰਜੀਵ ਕੁਮਾਰ ਬੱਬਾ ਹੈ ਔਰ ਉਹਦਾ ਲੜਕਾ ਹੈ ਔਰ ਇਹਨਾਂ ਨੇ ਉਹਨੂੰ ਫੰਡ ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਣੇ ਨੂੰ ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਵਿੰਦ ਪੁੱਤਰ ਸ਼ਿਵ ਕੁਮਾਰ ਹਿਮਾਚਲ ਦਾ ਰਹਿਣ ਵਾਲਾ ਵੀ ਉਹਨੂੰ ਵੀ ਇੱਕ ਵੈਪਨ ਵਿੱਚ ਹੈ ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਥੇ ਮੂਵ ਹੋਈ ਉਥੋਂ ਇਹਦੇ ਨਾਲਾਗੜ ਦੇ ਲਾਗੋਂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਹੈ ਔਰ ਉਹ ਵੈਪਨ ਲਿਆਂਦਾ ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ 'ਚ ਬੜੇ ਖਲਾਸੇ ਹੋਣ ਦੀ ਆਸ ਆ ਕਿਉਂਕਿ ਕੁਝ ਵੈਪਨ ਇਹਨਾਂ ਨੇ ਕਿਉਂਕਿ ਜਦੋਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਵੈਪਨ ਸੀ ਉਹ ਤਾਂ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ ਹਾਂ ਇਹ ਬੇਸਿਕਲੀ ਜਿਹੜਾ ਇਹ ਸੰਜੀਵ ਕੁਮਾਰ ਆ ਇਹ ਦੇਖੋ ਇਹ 45 ਏਅਰ 올ਡ ਆ ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ 21 22 ਸਾਲ ਦੇ ਆ ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ ਪੈਸਿਆਂ ਦਾ ਲਾਲਚ ਫਲੈਸ਼ੀ ਲਾਈਫ ਮਤਲਬ ਉਸ ਤਰ੍ਹਾਂ ਇਹਨਾਂ ਨੇ ਮਤਲਬ ਉਹਨਾਂ ਨੂੰ ਫਿਰ ਲਾਇਆ ਪਲੱਸ ਫਿਰ ਇਹ ਆ ਵੀ ਵੀ ਕੁਝ ਵੈਪਨ ਰੱਖਾਂਗੇ ਵਾਰਦਾਤ ਕਰਾਂਗੇ ਖੋ ਵੀ ਹੋਊਗੀ ਸਨੇਚਿੰਗ ਵੀ ਹੋਊਗੀ ਤੇ ਪਲੱਸ ਥੋੜਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ ਸੁੱਖਾ ਗੈਂਗ ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲਾਨਿੰਗ ਸੀ ਪਹਿਲੇ ਕਿੰਨੀ ਕੁਾਰਦਤਾਂ ਕੀਤੀਆਂ ਇਹਨਾਂ ਨੇ ਇਹਨਾਂ ਦੇ ਦੋ ਜਣੇ ਹੈ ਜੀ ਜਿਨ੍ਹਾਂ ਤੇ ਅੱਗੇ ਆਲਰੇਡੀ ਮੁਕਦਮੇ ਦਰਜ ਨੇ ਇਹ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ ਇਹਦੇ ਤੇ 6 ਮੁਕਦਮੇ ਨੇ ਨikhil ਸ਼ਰਮਾ ਤੇ ਦੋ ਨੇ ਅ ਮੋਣੀ ਤੇ ਵੀ ਦੋ ਨੇ ਮੁੰਡੇ ਸਾਹਿਬ ਵੀ ਪਰਸੋਂ ਪੀਸੀ ਇਸ ਨੂੰ ਅਸੀ ਜੀ ਸਾਹਿਬ ਨੇ ਕੀਤੀ ਹੈ ਉਹਦੇ ਵਿੱਚ ਜਿਹੜੇ ਹਮਾਜਦ ਦੇ ਮੁੰਡੇ ਖੜੇ ਸਨ ਜਿਨ੍ਹਾਂ ਨੇ ਗੈਂਗਵਾਰ ਕਰਨੇ ਸੀ ਉਹਨਾਂ ਦਾ ਲਿਖ ਨਹੀਂ ਨਾਲ ਦੇ ਨਾਲ ਦੇ ਫੇਰ ਹਾਲਾਤ ਨਹੀਂ ਆ ਜੀ ਹਜੇ ਪਰ ਇੱਕ ਹੈ ਕਿ ਹਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਆ ਜਦੋਂ ਰੀਸੈਂਟਲੀ ਆ ਬੰਦਾ ਤਾਂ ਜਿਲ੍ਹਿਆਂ ਦਾ ਮਾਚਾ ਲੜਾ ਉਹ ਜਿਹੜੀ ਤੁਸੀਂ ਕਹਿ ਰਹੇ ਉਹਨੂੰ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ ਸਰ ਇਮਰਾਨ ਖਾਨ ਜਿਹੜਾ ਹੈ ਧੋਖੇਪਾਰੀ ਹੈ ਜਾਂ ਇਹ ਫੇਰ ਹੁੰਦੀ ਹੈ ਹਜੇ ਪ੍ਰੀਲਿਮਰੀ ਚ ਤਾਂ ਇਹ ਹੀ ਦੱਸਿਆ ਜੀ ਕਿਉਂਕਿ ਇਹਦੀ ਇਹਦੀ ਹਜੇ ਤੱਕ ਹੋਰ ਬੈਕਗ੍ਰਾਉਂਡ ਤਾਂ ਕ੍ਰਿਮੀਨਲ ਨਹੀਂ ਆਈ ਸੀ ਵੀ ਕੋਈ ਇਥੇ ਐਨਡੀਪੀਐਸ ਦਾ ਮਕਦਮਾ ਦਰਜ ਹੋਵੇ ਹੱਲੇ ਤਾਂ ਮਤਲਬ ਰਿਮਾਂਡ ਤੇ ਆ ਫਰਦਰ ਆਪਾਂ ਨੂੰ ਇਹ ਤਾਂ ਕਲੀਅਰ ਹੋ ਜਾਏਗਾ ਜੋ ਆਏਗਾ ਤੁਹਾਨੂੰ ਦੱਸਾਂਗੇ ਜੀ ਇਮਰਾਨ ਖਾਨ ਦਾ ਵੈਸੇ ਬੇਸਿਕਲੀ ਵਿਲਰ ਟਾਈਪ ਚੱਲੀਆਂ ਦੀ ਹਾਂ ਚੱਲੀਆਂ ਦੀ ਰੇੜੀ ਨਿੱਕੀ ਮੋਟੀ ਲੇਬਰ ਟਾਈਪ ਇੱਥੇ ਜਿਹੜਾ ਖਰੀਦਦਾਰ ਹੈ ਉਹਦੇ ਬਾਰੇ ਕੁਝ ਦੱਸਿਆ ਹੱਲੇ ਹੱਲੇ ਕੁਝ ਨਹੀਂ ਜੀ ਹੱਲੇ ਤਾਂ ਤੁਹਾਨੂੰ ਦੱਸਿਆ ਨਾ ਵੀ ਜੇ ਪੂਲਸ ਦੀ ਮਸਤੈਦੀ ਸੀ ਵੀ ਫੜ ਲਿਆ ਇਹਨੂੰ ਮੌਕੇ ਤੇ ਹੁਣ ਚੈੱਕ ਕਰਦੇ ਹੋ ਫਰਦਰ ਇਹਨੇ ਕਿੱਥੇ ਜਾਨੇ ਸਰ ਸਾਹਿਬ ਬਾਰਡਰ ਬੈਂਟ ਜਿੰਨੇ ਵੀ ਤਕਰੀਬਨ ਗੁਜਰ ਨੇ ਉਹ ਦਵਾਲੇ ਉਹ ਜ਼ਿਆਦਾ ਨਹੀਂ ਕਿਤੇ ਇਹਨਾਂ ਦਾ ਕੈਟਾਗਰੀ ਉਹੀ ਹੈ ਉਹਨਾਂ ਨੂੰ ਕੁਝ ਹੋਇਆ ਬੋਲਾ ਨਹੀਂ ਹੱਲੇ ਹੁਣ ਰਿਮਾਂਡ ਲੈ ਕੇ ਅਸੀਂ ਕਲੀਅਰ ਕਰਾਂਗੇ ਇਸ ਗੱਲ ਨੂੰ ਕਵਾਡਰ ਬਿਲਟਰ ਦਾ ਤੁਹਾਡੀ ਗੱਲ ਠੀਕ ਆ ਵੀ ਕਈ ਨਸ਼ਾ ਦਾ بڑے بڑے ਕਈ ਐਂਗਲਸ ਤੇ ਇੱਥੇ ਚੱਲ ਰਿਹਾ ਔਰ ਉਹਨੂੰ ਜਰੂਰ ਹਰੇਕ ਡੈਪਥ ਚ ਦੇਖਾਂਗੇ ਇੱਕ ਛੋਟਾ ਸਵਾਲ ਹੋ ਗਿਆ ਤੁਹਾਡੇ ਜਿੰਨੇ ਵੀ ਮੁਲਾਜ਼ਮਾਂ ਦੀਆਂ ਅਰਸਾਂ ਨੇ ਮੇਨ ਤੇ ਆ ਸਾਰੀ ਉਹਨਾਂ ਨਗਾਰਾ ਹੁੰਦੀ ਹੈ ਜਦੋਂ ਇਹ ਮਹੀਨੇ ਬਾਅਦ ਛੋਟੇ ਡਿਮਾਂਡ ਤੋਂ ਬਾਹਰ ਆ ਜਾਂਦੇ ਕਿ ਕਿਸ ਦਾ ਸਾਹਮਣਾ ਕੀ ਕੀਤੀ ਜਾਏਗੀ ਜਿਨ੍ਹਾਂ ਨੇ ਸਜਾ ਜਿੰਨੀ ਭੰਦੀ ਆ ਉਹਨਾਂ ਨੇ ਸਜਾ ਤੋਂ ਬਾਅਦ ਹੀ ਨਾਲ ਅੱਗੇ ਘਾੜੀ ਲੱਗ ਜਾਏ ਦੇਖੋ ਜੀ ਇਹ ਇਹ ਬੇਸਿਕਲੀ ਮੇਰੇ ਅਨਸਰ ਦੇਣ ਵਾਲੇ ਨਹੀਂ ਹੈ ਤੁਹਾਡਾ ਕੁਐਸਚਨ ਇਹ ਤਾਂ ਜੁਡੀਸ਼ਰੀ ਨਾਲ ਰਿਲੇਟਡ ਅਸੀਂ ਉਹ ਸਾਡੀਆਂ ਮੰਥਲੀ ਮੀਟਿੰਗਸ ਹੁੰਦੀਆਂ ਜੀ ਅਸੀਂ ਜਿਹੜੇ ਆਪਣੇ ਕੋਈ ਰੈਲੇਵੈਂਟ ਸੈਕਸ਼ਨ ਦੇ ਥੱਲੇ ਉਹਨਾਂ ਨੂੰ ਜੇ ਕੋਈ ਗੱਲ ਦੱਸਦੇ ਆ ਤਾਂ ਸਾਡੀ ਪੂਰੀ ਕੋਆਪਰੇਸ਼ਨ ਹੈ ਕੋਈ ਅਸੀਂ ਕਰਦੇ ਜਿਦਾਂ ਜੇ ਤਾਂ ਲੱਗਦੀ ਕਿ ਮਲਾਜ ਪਰ ਨਹੀਂ ਮਿੰਟ ਕੀਤੀ ਨਸਰ ਸਰ ਨਾਲ ਆਸ ਆਸਰ ਦੇ ਰਿਹਾ ਇਹ ਜੁ ਮਹੀਨੇ ਬਾਅਦ 12 ਇਤਰਾਮ ਫਿਰ ਉਹਨਾਂ ਨੂੰ ਫੀਲ ਹੁੰਦਾ ਹੈ ਕਿ ਯਾਰ ਸਾਡੀ ਇਹਦਾ ਕੀ ਫਾਇਦਾ ਇਹ ਨਾਲ ਮੇਰੇ ਬਾਜਮਾਨ ਦੁਬਾਰਾ ਆਏ ਹਾਂ ਹਾਂ ਜੀ ਹਾਂ ਜੀ ਦੇਖੋ ਇਹ ਤਾਂ ਚਲੋ ਜੀ ਟ੍ਰਾਇਲ ਦਾ ਇਸ਼ੂ ਹੈਗਾ ਇਹ ਟ੍ਰਾਇਲ ਦੇ ਵਿੱਚ ਸਾਡੇ ਦਾ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਾਡੀ ਕਨਵਿਕਸ਼ਨ ਰੇਟ ਕਾਫੀ ਚੰਗੀ ਆ ਪਰ ਠੀਕ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ ਇਹ ਜੀ ਗੱਲ ਨੂੰ ਵੀ ਧਿਆਨ ਚ ਰੱਖਿਆ ਹੈ ਜਿਸ ਤਰ੍ਹਾਂ ਇਲੈਕਟ੍ਰੀਕਲ ਦਾ ਹਵਾਲਾ ਦਿੱਤਾ ਗਿਆ ਹੈ ਪ੍ਰੈਸ ਰੂਟ ਕੀ ਹੈ ਕਿ ਕਿਹਦੇ ਵਿੱਚ ਜੀ ਰੈਫਰੈਂਸ ਰੂਟ ਵਿੱਚ ਕਿਹਾ ਕਿ ਇਹ ਲੜਕਾ ਇਲੈਕਟ੍ਰੀਕਲ ਦਾ ਸਟੂਡੈਂਟ ਹੈ ਜਿਹੜੇ ਇਸ ਕੇਸ ਦੇ ਵਿੱਚ ਜੀ ਆਈਟੀਆਈ ਦਾ ਆਈਟੀਆਈ ਦਾ ਕੀ ਉਹ ਸਟੂਡੈਂਟਸ ਨੇ ਇਹ ਬੇਸਿਕਲੀ ਸਾਰੇ ਸਟੂਡੈਂਟਸ ਹਾਂਜੀ ਅਲੱਗ-ਅਲੱਗ ਹੀ ਨੇ ਕੋਈ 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 ਸਟੂਡੈਂਟ ਆ ਕੋਈ ਕੰਮ ਕਰਨ ਵਾਲਾ ਆ ਗਰੁੱਪ ਹੀ ਆ ਜੀ ਬੇਸਿਕਲੀ ਚੰ ਸਾਹੀ ਜੋ ਤੁਹਾਨੂੰ ਦੱਸਿਆ ਵੀ ਮਤਲਬ ਫਾਈਨੈਂਸ਼ਲੀ ਬੈਨੀਫਿਟ ਜੇ ਜੇ ਲੁੱਟਕੋ ਹੋਊਗੀ ਤਾਂ ਵੀ ਉਹਦੇ ਪੈਸੇ بچਣਗੇ ਜੇ ਵੈਪਨ ਬੁਏ ਕਰੂਗਾ ਤਾਂ ਵੀ بچਣਗੇ ਤੇ ਜਿਹੜਾ ਜੋ ਅੱਜ ਕੱਲ ਯੰਗਸਟਰਸ ਨੂੰ ਮੇਨ ਪ੍ਰੋਬਲਮ ਪੈ ਗਈ ਆ ਵੀ ਹਾਰਡ ਵਰਕ ਛੱਡ ਗਏ ਤੇ ਫਲੈਸ਼ੀ ਲਾਈਫ ਸਟਾਈਲ ਦਿਖਾਉਣੀ ਸੁੱਕਾ ਕੈਂਟ ਜਿਹੜਾ ਨੀਡਲੋਨਸ ਲਾਦਾਗਾ ਉਹਦੇ ਫਾਦਰ ਸਾਹਿਬ ਤੁਸੀਂ ਮਿਲਾਂਗੇ ਆ ਨਿਕਲਦੇ ਨਹੀਂ ਮੇਰੇ ਹਲੇ ਫਿਲਹਾਲੇ ਨੋਟਿਸ ਨਹੀਂ ਦੇਖ ਲੈਨੇ ਉਸ ਦਾ ਹੋਣਗੇ ਸਦਾ ਜਿਹੜੀ ਆ ਸੁੱਖਾ ਕਹਿੰਗੇ ਇਹਨਾਂ ਨੇ ਕਿਤੇ ਕਿਤੇ ਵਾਰ ਦਾਤਾ ਕੀਤੀਆਂ ਸ਼ਹਿਰ ਜਿਹੜਾ ਸ਼ਹਿਰ ਤੋਂ ਬਾਅਦ ਦਾ ਪੰਜਾਬ ਤੋਂ ਬਾਅਦ ਨਹੀਂ ਕੇਸਸ ਦਾ ਇਹਨਾਂ ਦਾ ਜ਼ਿਆਦਾ ਅੰਮ੍ਰਿਤਸਰ ਦੇ ਹੀ ਆ ਜੀ ਸਦਰ ਦੇ ਆ اسلامਾਬਾਦ ਦੇ ਆ ਜਿੰਨੇ ਮਤਲਬ ਜਿਹੜੇ 379 ਬੀ ਆ 336 ਆ 2500 ਮਤਲਬ ਆਲਮੋਸਟ ਕਮਿਸ਼ਨਰੇਟ ਦੇ ਅੰਦਰ ਅੰਦਰ ਹੀ ਆ ਮਤਲਬ ਕੁੱਲ ਲਾ ਕੇ ਆਪਣੀ ਐਮ ਵੀ ਮੈ ਰਿਟ ਤੋਂ ਆਂਦੀ ਪਿਸਟਲ ਜਿਹੜਾ ਇਹ ਜਿਹੜੇ ਆ ਵਾਲੇ ਸਾਡੇ ਵਾਲੇ ਦਾ ਐਮਪੀ ਅੰਦਰ ਦੇ ਸਰਾਊਂਡਿੰਗ ਹੀ ਡਿਟੈਕਟ ਹੋਏ ਜੀ ਅਸਾਂ ਜਦੋਂ ਕਿ ਆਪਾਂ ਕਿਸੇ ਵੀ ਮੁਸਲਮਨ ਨੂੰ ਫੜਦੇ ਆ ਤਾਂ ਮੁਸਲਮਨ ਦਾ ਜਿਹੜੋ ਦੇਖਦੇ ਆ ਤਾਂ ਏਜ ਜਿਹੜੀ ਹੁੰਦੀ ਹੈ ਇੱਕ ਨੌਜਵਾਨ ਪੀੜੀ ਦੀ ਹੁੰਦੀ ਆ ਤਾਂ ਲੱਗਦਾ ਨਹੀਂ ਵੀ ਕਿਤਨਾ ਕਿਤੇ ਨੌਜਵਾਨ ਪੀੜੀ ਜਿਹੜਾ ਵਾਂ ਗਲਤ ਪਾਸੇ ਜਿਹੜਾ ਉਹ ਉਸ ਪਾਸੇ ਲਾਇਆ ਜਾ ਰਿਹਾ ਨਹੀਂ ਤਾਂ ਠੀਕ ਆ ਜੀ ਉਹ ਤਾਂ ਮੈਂ ਅੱਗੇ ਦੱਸਿਆ ਵੀ ਜਦੋਂ ਬੱਚੇ ਫਲੈਸ਼ੀ ਲਾਈਫ ਸਟਾਈਲ ਨੂੰ ਲਾਈਕ ਕਰਦੇ ਆ ਜਿਹੜੇ ਜਿਹੜੇ ਚੰਗੇ ਬੱਚੇ ਉਹ ਨਹੀਂ ਕਰਦੇ ਜੀ ਤਾਂ ਮਤਲਬ ਇਹਦਾ ਇਹ ਤਾਂ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਆ ਜਿੱਥੇ ਪੁਲਿਸ ਦਾ ਰੋਲ ਆ ਉੱਥੇ ਹੀ ਸਾਡੀ ਸੁਸਾਇਟੀ ਦਾ ਰੋਲ ਆ ਪੇਰੈਂਟਸ ਦਾ ਵੀ ਰੋਲ ਆ ਪ੍ਰੈਸ ਦਾ ਵੀ ਰੋਲ ਆ ਕਿਤੇ ਇਹ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਵਾਲੀ ਗੱਲ ਆ